ਮੰਗ ਤਾਂ ਅਸੀਂ ਕਰਦੇ ਹਾਂ ਵੀ ਮ, ਪ੍ਰਸ਼ਾਸਨ ਦੇਖੇ ਇਹਨਾਂ ਨੂੰ, ਆ ਕੋਈ ਅਹ, ਜ਼ਿਮੀਂਦਾਰਾਂ ਨੂੰ ਮੁਆਵਜ਼ਾ ਮਿਲੇ ਕੋਈ,
ਹੁਣ ਲਗਾਤਾਰ
ਬੰਨ ਨੂੰ, ਅਹ, ਦਰਿਆ ਨੂੰ ਰੋਕ ਥਾਮ ਹੋਵੇ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਖੋਜਾ ਬੇਟ ਜੀ, ਸਾਬਕਾ ਸਰਪੰਚ ਜੀ।
ਕਿਹੜੇ ਪਿੰਡ ਦੇ ਹੋ? ਹਾਂ, ਕੀ ਹੋਇਆ ਤੁਹਾਡੇ ਨਾਲ?
ਸਾਡੀ ਪੰਚਾਇਤ ਦੀ ਜ਼ਮੀਨ ਸੀਗੀ ਜੀ, ਉਹ ਸੱਤ ਕਿੱਲੇ ਝੋਨਾ ਜੀ ਮੇਰਾ ਹੜ ਗਿਆ ਜੀ ਸਾਰਾ ਹੀ।
ਪਿਛਲੇ ਦਿਨੀ ਹੋਈ ਬਾਰਿਸ਼ ਤੋਂ ਬਾਅਦ ਸਤਲੁਜ ਦਰਿਆ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਦਰਿਆ ਨੇੜੇ ਵਸੇ ਕਈ ਪਿੰਡਾਂ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਜ਼ਿਲ੍ਹਾ ਨਵਾਂਸ਼ਹਿਰ ਦੇ ਤਹਿਸੀਲ ਬਲਾਚੌਰ ਦੇ ਕੰਗਨਾ ਬੇਟ, ਬੰਗਾ ਬੇਟ, ਨਿਆਣਾ ਬੇਟ, ਖੋਜਾ ਬੇਟ ਪਿੰਡਾਂ ਦੇ ਲੋਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਦੋਂ ਇਹਨਾਂ ਪਿੰਡਾਂ ਦੇ ਲਾਗੇ ਦਰਿਆਵਾਂ ਦੇ ਬੰਨ੍ਹ ਟੁੱਟੇ ਤਾਂ ਪਾਣੀ ਨੇ ਸੈਂਕੜੇ ਏਕੜ ਜ਼ਮੀਨਾਂ, ਫਸਲਾਂ ਅਤੇ ਪਾਪੂਲਰ ਦੇ ਦਰਖਤ ਵਹਾ ਦਿੱਤੇ, ਪਰ ਪ੍ਰਸ਼ਾਸਨ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਪਾਣੀ ਦੀ ਮਾਰ ਐਦਾਂ ਹੀ ਰਹੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਰੇ ਪਿੰਡਾਂ ਸਾਰੇ ਪਿੰਡ ਪਾਣੀ ਦੀ ਮਾਰ ਹੇਠ ਹੋਣਗੇ। ਉਹਨਾਂ ਕਿਹਾ ਕਿ ਜੇਕਰ ਦੁਬਾਰਾ ਮੀਂਹ ਪੈਂਦਾ ਹੈ ਤਾਂ ਪਾਣੀ ਦਾ ਪੱਧਰ ਵਧੇਗਾ ਅਤੇ ਬੰਨ੍ਹ ਟੁੱਟਣ ਤੋਂ ਬਾਅਦ ਪਿੰਡਾਂ ਨੂੰ ਕਾਫੀ ਨੁਕਸਾਨ ਹੋਵੇਗਾ। ਉਹਨਾਂ ਕਿਹਾ ਕਿ ਝੋਨੇ ਅਤੇ ਪਾਪੂਲਰ ਦੀਆਂ ਫਸਲਾਂ ਬੀਜੀਆਂ ਗਈਆਂ ਸਨ, ਕਿਸਾਨਾਂ ਕੋਲ ਜੋ ਕੁਝ ਸੀ ਸਭ ਬਰਬਾਦ ਹੋ ਗਿਆ। ਜੇਕਰ ਕੋਈ ਫਸਲ ਨਹੀਂ ਹੁੰਦੀ ਤਾਂ ਜ਼ਿਮੀਂਦਾਰ ਖਤਮ ਹੋ ਜਾਂਦਾ ਹੈ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਦੇ ਤੁਸੀਂ ਸਰਪੰਚ ਹੋ?
ਮੈਂ ਸੰਤੋਖ ਸਿੰਘ, ਪਿੰਡ ਖੋਜਾ ਬੇਟ ਦਾ ਸਰਪੰਚ ਹਾਂ।
ਹੁਣ ਜਿਹੜੇ ਲਗਾਤਾਰ ਬਾਰਿਸ਼ ਹੋ ਰਹੀ ਸੀ, ਹੁਣ ਹਾਲਾਤ ਕੀ ਆਪਣੇ ਤੁਹਾਡੇ ਪਿੰਡ ਅਹ, ਉਧਰ ਦਾ?
ਹਾਲਾਤ ਜਿਹੜੇ ਆ ਉਹ ਵੱਧ ਤੋਂ ਵੱਧ ਹੈ, ਕਿਉਂਕਿ ਜਿਹੜੀ ਅਹ, ਲੋਕਾਂ ਦੀ ਜ਼ਮੀਨ ਸੀਗੀ ਔਰ ਉਹਦੇ ਵਿੱਚ ਕੁਝ ਖੋਜਾ ਬੇਟ ਦੇ ਪੰਚਾਇਤ ਦੀ ਜ਼ਮੀਨ ਸੀਗੀ, ਜਿਹੜੀ ਲੋਕਾਂ ਨੇ ਠੇਕੇ ਤੇ ਲਈ ਹੋਈ ਸੀ ਜ਼ਿਮੀਂਦਾਰਾਂ ਨੇ, ਔਰ ਜਿਨ੍ਹਾਂ ਦੇ ਆਪਣੇ ਖੇਤ ਸੀਗੇ, ਉਹ ਜ਼ਮੀਨ ਜਿਹੜੀ ਸੀਗੀ ਉਹ ਜ਼ਿਆਦਾ ਪਾਣੀ ਆਉਣ ਨਾਲ, ਪਾਣੀ ਦੇ ਜ਼ਿਆਦਾ ਵਹਾਅ ਦੇ ਨਾਲ ਉਹ ਜ਼ਮੀਨ ਜਿਹੜੀ ਸੀ ਦਰਿਆ ਦੀ ਭੇਟ ਚੜ੍ਹ ਗਈ। ਇਹ ਅਪਰੋਕਸੀਮੇਟ ਕੋਈ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਕਿੱਲੇ ਜ਼ਮੀਨ ਦੇ ਜਿਹੜੇ ਸੀਗੇ ਉਹ ਦਰਿਆ ਦੀ ਭੇਟ ਚੜ੍ਹੇ ਆ। ਸੋ ਅਹ, ਇਹ ਬਹੁਤ ਜ਼ਿਆਦਾ ਦੁਖਦਾਈ ਜਿਹੜੀ ਹੈ।
ਫਸਲ ਫਸਲ ਵੀ ਨਾਲ ਸੀ?
ਫਸਲ ਉਹਦੀ ਬੀਜੀ ਹੋਈ ਸੀਗੀ, ਝੋਨਾ ਲਾਇਆ ਹੋਇਆ ਸੀਗਾ, ਕਿਸੇ ਨੇ ਪਪੂਲਰ ਲਾਇਆ ਹੋਇਆ ਸੀਗਾ, ਕਿਸੇ ਨੇ ਪਨੀਰੀ ਪਪੂਲਰ ਲਾਈ ਹੋਈ ਸੀਗੀ, ਕਿਸੇ ਨੇ ਮੱਕੀ ਬੀਜੀ ਹੋਈ ਸੀਗੀ। ਉਹ ਸਾਰੀ ਦੀ ਸਾਰੀ ਜਿਹੜੀ ਸੀਗੀ ਉਹ ਦਰਿਆ ਦੀ ਭੇਟ ਚੜ੍ਹ ਗਈ ਆ। ਉਹਨਾਂ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਔਰ ਮੈਂ
ਹਾਂ, ਕਈ ਦਿਨ ਤੋਂ ਬਾਰਿਸ਼ ਨਹੀਂ ਹੋਈ, ਲੇਕਿਨ ਇਹ ਪਾਣੀ ਦਾ ਬਹਾਵ ਬਹੁਤ ਤੇਜ਼ ਹੈ ਆਪਣੇ ਪਾਸੇ।
ਪਾਣੀ ਦਾ ਵਹਾਅ ਇਸ ਤਰ੍ਹਾਂ ਹੋਇਆ ਕਿ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਆਇਆ, ਉਹਨੂੰ ਇੱਕਦਮ ਖੋਲ੍ਹਿਆ ਗਿਆ। ਜਦੋਂ ਬਾਰਿਸ਼ਾਂ ਸ਼ੁਰੂ ਹੋਈਆਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਉਹ ਥੋੜ੍ਹਾ ਥੋੜ੍ਹਾ ਪਾਣੀ ਛੱਡਦੇ ਰਹਿੰਦੇ ਤਾਂ ਕਿ ਲੋਕਾਂ ਦਾ ਜਿਹੜਾ ਬਚਾਅ ਹੁੰਦਾ ਰਹਿੰਦਾ। ਪਰ ਇਹ ਜਦੋਂ ਪਾਣੀ ਇਹਨਾਂ ਦੇ ਕੋਲ ਡ- ਡੈਮ ਦੇ ਵਿੱਚ ਜ਼ਿਆਦਾ ਹੋ ਗਿਆ, ਉਹ ਇਕੱਠਾ ਪਾਣੀ ਛੱਡਿਆ ਗਿਆ। ਇਕੱਠੇ ਪਾਣੀ ਛੱਡਣ ਦੇ ਨਾਲ ਇਹ ਜਿਹੜਾ ਦਰਿਆ ਦੇ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਇਹ ਲੋਕਾਂ ਦੀਆਂ ਜ਼ਮੀਨਾਂ ਦਾ, ਲੋਕਾਂ ਦੀਆਂ ਫਸਲਾਂ ਦਾ, ਲੋਕਾਂ ਦਾ ਆਪਣਾ ਜਿਹੜਾ ਵਿੱਚ ਲੋਕੀ ਅਹ, ਘਰ ਪਾ ਕੇ ਰਹਿੰਦੇ ਸੀਗੇ ਉਹਨਾਂ ਦਾ ਉਹ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਮੈਂ ਸਮਝਦਾ ਕਿ ਇਹ ਇੱਕ ਅਹ, ਬੜੀ ਮਾੜੀ ਘਟਨਾ ਵਾਪਰੀ ਹੈ ਸਾਰਿਆਂ ਨਾਲ ਹੀ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ। ਜੇ ਇਕੱਠਾ ਪਾਣੀ ਨਾ ਛੱਡਦੇ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਸੀ।
ਹੁਣ ਆਪਣੇ ਪਾਸੇ ਨੀਵਾਂ ਵੀ ਹੈ ਨਾ, ਸਾਰਾ ਪਾਣੀ ਇਸ ਪਾਸੇ ਹੀ ਆ ਰਿਹਾ।
ਨੀਵਾਂ ਦਾ ਦੇਖੋ ਗੱਲ ਹੈ, ਜਦੋਂ ਅਠਾਸੀ ਚ ਹੜ੍ਹ ਆਏ ਆ ਉਦੋਂ ਅਹ, ਕਾਫੀ ਨੁਕਸਾਨ ਹੋਇਆ ਸੀਗਾ। ਨੁਕਸਾਨ ਤੋਂ ਬਾਅਦ ਜਿਹੜਾ ਡੁੰਮ ਪੈ ਗਿਆ, ਜਿਹੜਾ ਪਾਸਾ ਨੀਵਾਂ ਹੋ ਗਿਆ, ਉੱਥੇ ਦੁਬਾਰਾ ਭਰਤੀ ਨਹੀਂ ਪਈ ਕਿਉਂਕਿ ਦਰਿਆ ਪਿੱਛੇ ਹਟ ਗਿਆ ਸੀਗਾ ਔਰ ਉਹ ਦੂਰ ਜਾਣ ਕਰਕੇ ਉੱਧਰ ਪਾਸੇ ਬਰੇਤੀ ਹੋ ਗਈ, ਉੱਧਰਲਾ ਪਾਸਾ ਉੱਚਾ ਹੋ ਗਿਆ। ਹੁਣ ਜਿਹੜਾ ਹੁਣ ਜਿਹੜੀਆਂ ਬਾਰਿਸ਼ਾਂ ਪਈਆਂ ਉਹਦੇ ਨਾਲ ਜਿਹੜਾ ਪਾਣੀ ਹੁਣ ਜ਼ਿਆਦਾ ਆਇਆ, ਇਹ ਕਿਉਂਕਿ ਅਹ, ਪਰਲੇ ਪਾਸੇ ਜ਼ਿਆਦਾ ਬਰੇਤੀ ਪੈ ਗਈ, ਇੱਧਰ ਸਾਡੇ ਵੱਲ ਦੇ ਪਾਸੇ ਢਾਹ ਲੱਗਣ ਕਰਕੇ ਇਹ ਨੀਵਾਂ ਪਾਸਾ ਜਿਹੜਾ ਮੋਹਰੇ ਉਹਦੇ ਆ ਗਿਆ, ਸਾਹਮਣੇ ਆ ਗਿਆ ਉੱਥੇ। ਪਰ ਇੱਕ ਇੱਕ ਚੀਜ਼ ਇਹੀ ਵੀ ਜਿਹੜਾ ਪਾਣੀ ਸੀਗਾ ਉਹ ਦਰਿਆ ਤੋਂ ਬਾਹਰ ਨਹੀਂ ਆਇਆ। ਦਰਿਆ ਜਿਹੜਾ ਪਾਣੀ ਬਾਰਿਸ਼ ਦਾ ਸੀਗਾ ਉਹ ਖੇਤਾਂ 'ਚ ਸੀਗਾ ਖੜਾ ਰਿਹਾ ਤੇ ਉਹਦੇ ਕਰਕੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਵੀ ਚਾਹੇ ਅਹ, ਉੱਥੇ ਜਾਣ 'ਚ ਦਿੱਕਤ ਆਈ, ਇਸ ਕਰਕੇ ਉੱਥੇ ਉਹ ਹੈਲਪਲੈਸ ਹੈਲਪਲੈਸ ਰਹੇ ਗਏ ਜ਼ਰੂਰ ਆ, ਪਰ ਉਹਦੇ ਕੋਈ ਉਹਦਾ ਕੋਈ ਉਪਚਾਰ ਨਹੀਂ ਕਰ ਸਕੇ, ਕੋਈ ਵੈ- ਉਹਦਾ ਕੋਈ ਇੰਤਜ਼ਾਮ ਨਹੀਂ ਕਰ ਸਕੇ। ਉਹਦਾ ਉਹਦਾ ਕਾਰਨ ਇਹੀ ਸੀਗਾ ਵੀ ਰਸਤੇ ਜਿਹੜੇ ਸੀਗੇ ਉਹ ਬਹੁਤ ਜ਼ਿਆਦਾ ਅਹ, ਖਰਾਬ ਸੀਗੇ।
ਕਿਸਾਨ ਦਾ ਕਹਿਣਾ ਹੈ ਕਿ ਕਿਸਾਨ ਮਿਲੇ ਸਾਨੂੰ ਉੱਥੇ, ਉਹ ਕਹਿ ਰਹੇ ਕਿ ਪ੍ਰਸ਼ਾਸਨ ਨੂੰ ਸਿਰਫ ਇੱਕ ਵਾਰ ਆਇਆ ਗਿਆ, ਉਹ ਵੀ ਗੇੜੀ ਮਾਰ ਕੇ ਦੋ ਮਿੰਟ ਵਿੱਚ ਚਲੇ ਗਏ, ਉਹ ਦੁਬਾਰਾ ਪੁ- ਸਾਨੂੰ ਸਾਰ ਲੈਣੇ ਨਹੀਂ ਆਇਆ।
ਨਹੀਂ, ਸਾਰ ਲੈਣ ਦੀ ਗੱਲ ਏਦਾਂ ਸੀਗੀ, ਇਹ ਠੀਕ ਹੈ ਸਾਰ ਲੈਣ ਨਹੀਂ ਆਇਆ, ਪਰ ਕੁਝ ਕਰ ਨਹੀਂ ਸਕਦੇ ਸੀਗੇ। ਦੇ ਉੱਥੇ ਡਿਊਟੀ ਜਿਹੜੀ ਸੀਗੀ ਬੰਨ੍ਹ ਦੇ ਉੱਤੇ ਲਾਈ ਰੱਖੀ ਆ ਕਈ ਆਪਣਾ ਸ- ਮੇਰਾ ਕੱਲ੍ਹ ਸ਼ਾਇਦ ਬਾਰਾਂ ਤੱਕ ਡਿਊਟੀ ਉੱਥੇ ਲੱਗੀ ਰਹੀ ਹੈ ਤੇ ਕੋਈ ਵੀ ਕੋਈ ਅਣਸੁਖਾਵੀ ਘਟਨਾ ਵਾਪਰਦੀ ਆ ਜਾਂ ਇਹ ਵਾਧਾ ਹੈ ਤਾਂ ਉੱਥੇ ਆਪ ਸਾਨੂੰ ਫਟਾਫਟ ਇਨਫੋਰਮ ਕਰੋ। ਔਰ ਸਾਡੇ ਬਲਾਚੌਰ ਐਸਡੀਐਮ ਜਿਹੜੇ ਨੇ ਅਹ, ਮ- ਮ- ਕ੍ਰਿਤਿਕਾ ਗੋਇਲ ਜੀ, ਉਹ ਬਹੁਤ ਹੀ ਸੂਝਵਾਨ ਨੇ ਔਰ ਉਹਨਾਂ ਨੇ ਸਾਰਾ ਕੁਝ ਆਪਣੇ ਨੋਟਿਸ 'ਤੇ ਲਿਆਂਦਾ, ਦੇਖਿਆ ਔਰ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਕਿ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਇਹਦੀਆਂ ਗਿਰਦਾਵਰੀਆਂ ਕਰਾ ਕੇ ਜਿੰਨਾ ਵੀ ਵੱਧ ਤੋਂ ਵੱਧ ਤੁਹਾਨੂੰ ਮੁਆਵਜ਼ਾ ਆਪਾਂ ਦੇ ਸਕਦੇ ਹਾਂ, ਦਵਾਵਾਂ ਦਵਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹੀ ਹੋ ਸਕਦਾ ਹੈ ਕਿਉਂਕਿ ਪ੍ਰਸ਼ਾਸਨ ਤਾਂ ਉਸ ਵੇਲੇ ਹੈਲਪਲੈਸ ਸੀਗਾ। ਆਪਾਂ ਸਿੱਧੀ ਹਿਸਾਬ ਨਾਲ ਗੱਲ ਕਹਿੰਦੇ ਕਿ ਪ੍ਰਸ਼ਾਸਨ ਹੈਲਪਲੈਸ ਸੀਗਾ ਕਿ ਉੱਥੇ ਕੋਈ ਜਾ ਨਹੀਂ ਸਕਦਾ ਸੀ, ਕਿਉਂਕਿ ਜਿਹੜਾ ਪਾਣੀ ਦਾ ਵਹਾਅ ਸੀਗਾ ਉਹਨੂੰ ਰੋਕਣ ਵਾਸਤੇ ਟਿੱਪਰ ਪੱਥਰ ਦੇ ਚਾਹੀਦੇ ਸੀਗੇ, ਪੱਥਰ ਦੇ ਟਿੱਪਰ ਜਾਣੇ ਚਾਹੀਦੇ ਸੀ, ਉਹ ਰਸਤਾ ਨਹੀਂ ਸੀਗਾ ਤੇ ਟਿੱਪਰ ਟਿੱਪਰ ਕਿੱਥੋਂ ਜਾਣੇ ਸੀਗੇ ਉੱਥੇ। ਸੋ ਇਸ ਕਰਕੇ ਪ੍ਰਸ਼ਾਸਨ ਵੀ ਹੈਲਪਲੈਸ ਸੀਗਾ ਕਿ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਨੋ ਡਾਊਟ, ਪਰ ਹੁਣ ਵੀ ਸਾਨੂੰ ਇਹੀ ਉਮੀਦ ਹੈ ਕਿ ਜੋ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਉਹਦੇ ਹਿਸਾਬ ਗੁਰਦਾਵਰੀਆਂ ਗਰਦਾਵਰੀਆਂ ਕਰਾ ਕੇ ਉਹਦੀਆਂ ਵਧੀਆ ਸਾ- ਸਾਰਾ ਕੁਝ ਕਰਵਾ ਕੇ ਤੇ ਉਹ ਸਾਨੂੰ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਨਗੇ। ਔਰ ਮੈਂ ਵੀ ਇਹੀ ਮੰਗ ਕਰਦਾ ਕਿ ਇਹਨਾਂ ਲੋਕਾਂ ਦੀ ਜਿਨ੍ਹਾਂ ਦੀ ਜ਼ਮੀਨ ਵੀ ਗਈ ਹੈ, ਫਸਲਾਂ ਵੀ ਗਈਆਂ, ਜਿਹਨਾਂ ਨੇ ਠੇਕੇ ਦਿੱਤੇ ਸੀ ਉਹਨਾਂ ਦੇ ਬਹੁਤ ਮਿਹਨਤ ਕੀਤੀ ਸੀ, ਉਹਨਾਂ ਦੇ ਪੈਸੇ ਵੀ ਬਰਬਾਦ ਹੋਏ ਆ। ਸੋ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਨੀ ਉਨੀ ਥੋੜ੍ਹੀ ਹੈ, ਜਿੰਨੀ ਉਹਨਾਂ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਉਨਾ ਥੋੜ੍ਹਾ ਹੈ, ਕਿਉਂਕਿ ਜਿਹੜੀ ਜ਼ਮੀਨ ਗਿਰ ਗਈ ਉਹਦੀ ਭਰਪਾਈ ਕਰਨੀ ਬਹੁਤ ਔਖੀ ਹੈ, ਜਿਹਦੀ ਭਰਪਾਈ ਹੋ ਸਕਦੀ
ਤੇ ਪੰਚਾਇਤ ਜਿਹੜੇ ਪੰਚਾਇਤ ਜ਼ਮੀਨ ਠੇਕੇ ਦੇ ਲੈ ਕੇ ਬਾਹਰ ਹੈ ਕਿ ਪੰਚਾਇਤ ਪੈਸਾ ਵਾਪਸ ਕਰੂਗਾ ਠੇਕੇ?
ਨਹੀਂ। ਪੰਚਾਇਤ ਵਾਪਸ ਅਹ, ਇਹ ਤਾਂ ਹੁਣ ਦੇਖੋ ਅਹ, ਜੋ ਪਾਲਿਸੀ ਹੋਊਗੀ ਉਹਦੇ ਹਿਸਾਬ ਨਾਲ ਹੀ ਹੋਊਗਾ। ਇਹ ਤਾਂ
दो दिन बारिश और होनी है, मौसम विभाग कह रहा है दो दिन बारिश और होनी है, चौदह पंद्रह बारिश होनी है, फिर ਕੀ ਹਾਲਾਤ ਹੋਏਗਾ ਇੱਥੇ?
ਅਹ ਦੇਖੋ ਡਿਪੈਂਡ ਕਰਦਾ ਹੈ, ਹੁੰਦੀ ਆ ਕਿ ਨਹੀਂ ਹੁੰਦੀ, ਤੇ ਜੇ ਹੁੰਦੀ ਹੈ ਤਾਂ ਫਿਰ ਅਹ, ਕੋਈ ਅੱਧੀ ਗੱਲ ਨੂੰ ਹੁਣ ਵਾਸਤਾ ਉਹ ਤਾਂ ਨੁਕਸਾਨ ਨਹੀਂ ਹੋਣਾ, ਕਿਉਂਕਿ ਜਿਹੜੇ ਆ ਪੰਜ ਚਾਰ ਚਾਰ ਪੰਜ ਦਿਨ ਧੁੱਪਾਂ ਲੱਗ ਗਈਆਂ, ਗਰਮੀ ਪੈ ਗਈ ਆ, ਉਹਦੇ ਨਾਲ ਜਿਹੜੀ ਜ਼ਮੀਨ ਸੀਗੀ ਉਹ ਜਿਹੜਾ ਪਹਿਲਾਂ ਪਾਣੀ ਸੀਗਾ ਉਹ ਸਾਰਾ ਸੁੱਕ ਗਿਆ। ਜੇ ਹੁਣ ਇੱਕ ਦੋ ਦਿਨ ਬਾਅਦ ਸੁੱਕ ਉੱਥੇ ਪਈ ਵੀ ਤਾਂ ਉਹਦਾ ਕੋਈ ਉਹਦਾ ਨੁਕਸਾਨ ਨਹੀਂ ਹੋਣਾ, ਉਹਦਾ ਫਾਇਦਾ ਹੀ ਹੋਣਾ, ਕਿਉਂਕਿ ਜਿੱਥੇ ਜਿਹੜੀਆਂ ਫਸਲਾਂ ਪਾਣੀ ਦੇ ਨਾਲ ਗੰਦੀਆਂ ਹੋਈਆਂ, ਲਿਬੜੀਆਂ, ਮ- ਮ- ਰੇਤੇ 'ਚ ਦੱਬ ਹੋਈਆਂ, ਉਹਦੇ ਨਾਲ ਜਿਹੜੀ ਬਾਰਿਸ਼ ਪੈਣੀ ਉਹਦੇ ਨਾਲ ਥੋੜ੍ਹਾ ਧੋ ਹੋ ਜਾਣੀਆਂ ਥੋੜ੍ਹੀਆਂ ਜਿਹੜੀਆਂ ਬਚੀਆਂ, ਜਿਹੜੀਆਂ ਗਈਆਂ ਉਹ ਤਾਂ ਗਈਆਂ, ਖਤਮ ਹੋ ਗਈਆਂ ਕਹਾਣੀ ਉਹਨਾਂ। ਸੋ ਇਸ ਕਰਕੇ ਮੇਰੀ ਤਾਂ ਪ੍ਰਸ਼ਾਸਨ ਨੂੰ, ਖਾਸ ਕਰਕੇ ਗੌਰਮੈਂਟ ਨੂੰ ਇਹ ਪੁਰਜ਼ੋਰ ਅਪੀਲ ਕਰਦਾ ਮੈਂ ਕਿ ਜਿੱਥੇ ਜਿੱਥੇ ਵੀ ਸਾਡੇ ਪਿੰਡ ਤਾਂ ਹੈਗਾ ਹੀ ਹੈਗਾ ਖੋਜਾ ਬੇਟ ਦੀ, ਤਾਂ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਸਭ ਤੋਂ ਵੱਧ ਜ਼ਮੀਨ ਦਾ ਨੁਕਸਾਨ ਸਾਡੇ ਖੋਜਾ ਬੇਟ ਦੀ ਜ਼ਮੀਨ ਦਾ ਹੋਇਆ। ਸੋ ਉਹਦਾ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਉਹ ਗੌਰਮੈਂਟ ਜਿਹੜੀ ਆ ਜਾਂ ਪ੍ਰਸ਼ਾਸਨ ਜਿਹੜਾ ਦਵਾਨ ਦੀ ਕਰੇ, ਖੇਚਲ ਕਰੇ, ਕਿਰਪਾਲਤਾ ਕਰੇ। ਮੈਂ ਤਾਂ ਇੰਨੀ ਬੇਨਤੀ ਕਰਾਂਗਾ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੇ ਰਹਿਣੇ ਵਾਲੇ ਹੋ?
ਮੇਰਾ ਨਾਮ ਹਰੀ ਸਿੰਘ ਆ, ਪੈਂਚ ਕੰਗਣਾ ਬੇਟ।
ਹਾਂਜੀ ਹਾਂਜੀ।
ਤੇ ਸਾਡੀ ਜ਼ਮੀਨ ਆ ਦਰਿਆ ਦੇ ਨਾਲ ਲੱਗਦੀ ਸੀ ਤੇ ਸਾਰੀ ਜ਼ਮੀਨ ਰੁੜ ਗਈ।
ਹੂੰ ਕਿੰਨੀ ਜਮ
ਬੂਟਾ ਲੱਗਿਆ ਹੋਇਆ ਰੁੜ ਗਿਆ। ਚਾਰ ਪੰਜ ਖੇਤ ਸੀਗੇ ਮੇਰੇ, ਉਹ ਰੁੜ ਗਏ।
ਕਿੰਨੀ ਹੂੰ ਹੁਣ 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 ਪਾਣੀ ਦਾ ਤੇਜ਼ ਬਹਾਵ ਹੈ, ਇਸ ਪਾਸੇ ਪਾਣੀ ਆ ਰਿਹਾ ਹੈ, ਤਾਂ ਕਿਸ ਤਰ੍ਹਾਂ ਬਚਾਓ ਤੁਸੀਂ ਕਰੋ ਪਿੰਡ ਵਾਸਤੇ?
ਬੂਟਾ ਲੱਗਿਆ ਹੋਇਆ ਰੁੜ ਗਿਆ, ਤਿਆਰ ਬੂਟਾ। ਬਚਾਅ ਇਹਦਾ ਕਿਆ ਕਰਨਾ ਜੀ, ਇਹਦੇ ਮੂਹਰੇ ਕਾਹਦਾ ਬਚਾਅ?
ਹੂੰ
ਪ੍ਰਸ਼ਾਸਨ ਕੋਈ ਪੁੱਛਦਾ ਨਹੀਂ ਜੀ। ਆਮ ਲੋਕ ਜਿਹੜੇ ਹੈਗੇ ਆ ਉਹ ਆਪਣਾ ਮਾੜਾ ਮੋਟਾ ਕਰ ਰਹੇ ਆ, ਬੂਟੇ ਸਾਂਭ ਰਹੇ ਆ, ਬਾਕੀ ਹੋਰ ਪ੍ਰਸ਼ਾਸਨ ਦਾ ਕੋਈ ਇੱਥੇ ਹੈ ਨਹੀਂਗਾ।
ਪਰ ਕੀ ਮਤਲਬ ਕਿ ਸਾਰੇ ਪਾਸੇ ਪ੍ਰਸ਼ਾਸਨ ਜਾ ਰਿਹਾ ਹੈ, ਇੱਥੇ ਕਿਉਂ ਨਹੀਂ ਹੈ?
ਨਹੀਂ, ਇੱਥੇ ਸਾਡੇ ਨਹੀਂ ਆ ਰਿਹਾ ਜੀ।
ਕਿ ਜਾਣਕਾਰੀ ਨਹੀਂ ਹੋ ਕਿ
ਜਾਣਕਾਰੀ ਤਾਂ ਕੱਲੀ ਕੱਲੀ ਹੁੰਦੀ ਹੈ ਜੀ, ਜਦ ਅਮ, ਹੋਰ ਚੀਜ਼ਾਂ ਦੀ ਜਾਣਕਾਰੀ, ਇਹਦੀ ਵੀ ਜਾਣਕਾਰੀ ਹੈਗੀ ਆ, ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਇੱਥੇ ਆ ਰਿਹਾ।
ਹੂੰ ਹੂੰ ਇਹ ਬੰਦ ਨੇੜੇ ਪਹੁੰਚ ਗਿਆ ਜੀ।
ਜਦੋਂ ਬੰਦ ਨੇੜੇ ਪਹੁੰਚ ਜਾਊਗਾ ਫੇਰ ਪ੍ਰਸ਼ਾਸਨ ਜਾਗੂਗਾ।
ਅੱਛਾ, ਪਹਿਲੇ ਪਹਿਲੇ ਨਹੀਂ ਜਾਗਦੇ ਆ।
ਹਜੇ ਅਸੀਂ ਇਹ ਠੋਕਰ ਜਿਹੜੀ ਲੱਗੀ ਉਹ ਤਿਹੱਤਰ ਦੀ ਲੱਗੀ ਹੋਈ ਹੈ।
ਅੱਛਾ ਜੀ।
ਇਹ ਠੋਕਰ ਖੜੀ ਆ ਹਜੇ, ਜਦੋਂ ਇਹ ਢਹਿ ਗਈ ਫੇਰ ਇਹਦੀ ਸਾਂਭ ਸੰਭਾਲਣ ਲਈ ਭੱਜਣਗੇ ਜੀ। ਤੇ ਹਜੇ ਫਿਲਹਾਲ ਕੋਈ ਨਹੀਂ, ਪ੍ਰਸ਼ਾਸਨ ਕੋਈ ਵੀ ਆ ਰਿਹਾ।
ਇਹ ਕਿੰਨਾ ਨੇੜੇ ਹੈਗਾ ਮ- ਬੰਨ?
ਬੰਨ ਬਸ ਨੌਨ ਤਾਂ ਲੱਗਿਆ ਬਈ ਆ, ਠੋਕਰ ਨੂੰ ਲੱਗਿਆ ਵਾ, ਬੰਨ ਵੀ ਨਾਲੇ ਹੀ ਆ ਜੀ।
ਬੰਨ ਬੰਨ ਨੂੰ ਲੱਗਿਆ ਜੀ, ਠੋਕਰ ਨੂੰ ਲੱਗਿਆ, ਠੋਕਰ ਢਾਹ ਕੇ ਬੰਨ ਢਾਇਆ
ਅੱਛਾ।
ਠੋਕਰ ਦੇ ਬਾਅਦ ਬੰਨੇ ਹੀ ਆ ਜੀ।
ਠੋਕਰ ਤੋਂ ਬਾਅਦ ਬੰਨ
ਕੀ ਕੀ ਬਾਜੀ, ਇੱਕ ਮਿੰਟ, ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਕਰਦੇ ਹਾਂ ਭਈ ਮ, ਪ੍ਰਸ਼ਾਸਨ ਦੇਖੇ ਇਹਨਾਂ ਨੂੰ ਆ ਕੋਈ ਅਹ, ਜ਼ਿਮੀਂਦਾਰਾਂ ਨੂੰ ਮੁਆਵਜ਼ਾ ਮਿਲੇ ਕੋਈ, ਕੁਛ
ਰੋਕਿਆ ਜਾਵੇ ਇਹਨੂੰ,
ਹੁਣ ਲਗਾਤਾਰ
ਬੰਨ ਨੂੰ ਅਹ, ਦਰਿਆ ਨੂੰ ਰੋਕ ਥਾਮ ਹੋਵੇ।
ਕੋਈ ਰੋਕਥਾਮ
ਹੁਣ ਦੋ ਦਿਨ ਫਿਰ ਬਾਰਿਸ਼ ਹੈਗਾ ਜੀ, ਚੌਦਾਂ ਪੰਦਰਾਂ ਨੂੰ ਬਾਰਿਸ਼ ਹੈਗਾ ਲਗਾਤਾਰ ਮਾਨਸੂਨ ਦਾ।
ਬਸ ਬਾਅਦ ਜਿਹੜਾ ਮਾੜਾ ਮੋਟਾ ਰਹਿੰਦਾ ਹੁੰਦਾ ਹੈ, ਬਾਰਿਸ਼ ਦੇ ਮ, ਪਾਣੀ ਵੱਜ ਜਾਣਾ, ਉਹਨੇ ਦੁਬਾਰਾ ਫਿਰ ਮ, ਖਤਮ ਹੋ ਜਾਣਾ ਜੀ।
ਇਹਦਾ ਪਿੰਡਾਂ ਨੂੰ ਨੁਕਸਾਨ ਹੋਊਗਾ।
ਇਹਦਾ ਗਾਹਾਂ ਮੂਹਰੇ ਬੰਨ ਨੂੰ ਵੀ ਨੁਕਸਾਨ ਆ, ਪਿੰਡਾਂ ਨੂੰ ਵੀ ਨੁਕਸਾਨ ਆ ਮੂਹਰੇ ਜੀ।
ਕਿੰਨੇ ਪਿੰਡ ਪ੍ਰਭਾਵਿਤ ਹੋਣਗੇ ਜੇ ਕੋਈ ਕੁਝ ਹੋ ਜਾਂਦਾ ਹੈ?
ਪਿੰਡ ਤਾਂ ਰਾਹੋਂ ਤੱਕ ਪ੍ਰਭਾਵਿਤ ਹੋਣਗੇ ਜੀ।
ਰਾਹੋਂ ਤੋਂ ਜਾਓ ਪਾਣੀ ਹੈ।
ਹਾਂਜੀ, ਰਾਹੋਂ ਤੱਕ ਪ੍ਰਭਾਵਿਤ ਹੋਣਗੇ।
ਰਾਹੋਂ ਤੱਕ ਜਾਣਾ ਜੀ, ਨਵਾਨ ਉੱਧਰ ਨੂੰ
ਸਾਰਾ ਨੀਵਾਂ ਏਰੀਆ ਪੈ ਜਾਂਦਾ ਗਾਹਾਂ ਨੂੰ, ਉੱਥੇ ਤੱਕ ਪ੍ਰਭਾਵਿਤ ਹੋਣਗੇ।
ਅੱਛਾ,
ਜਿਤਨੇ ਵੀ ਪਿੰਡਾਂ ਦੇ ਵਿਚਾਲੇ ਵਿਚਾਲੇ ਸਭ ਅਹ, ਜਾਣਗੇ ਜੀ।
ਜਿਹੜਾ ਆਪਣਾ ਜ਼ਮੀਨ ਰੁਲ ਗਿਆ, ਕਿਆ ਇਸਮੇਂ ਉਹ ਫਸਲ ਸੀਗਾ?
ਹਾਂਜੀ, ਪਾਪੜ ਲੱਗਿਆ ਸੀਗਾ ਜੀ, ਬੂਟਾ ਲੱਗਿਆ ਹੋਇਆ ਸੀਗਾ।
ਸਾਰਾ
ਬੋਰ
ਸਾਰਾ ਰੁਲ ਗਿਆ।
ਬੂਟਾ ਲੱਗਿਆ, ਝੋਨਾ ਲੱਗਿਆ ਸੀ, ਝੋਨਾ ਲੱਗਿਆ ਸੀ
ਬਾਰ ਸਭ ਵਿੱਚੇ ਚੱਲ ਗਏ, ਇੰਜਣ ਚੱਲ ਗਏ ਜੀ। ਝੋਨੇ ਲੱਗੇ ਹੋਏ ਸੀ, ਝੋਨੇ ਵੀ ਲੱਗੇ ਹੋਏ ਸੀਗੇ ਜੀ।
ਇੱਕ ਇੱਕ ਮਿੰਟ ਜੀ। ਅੱਛਾ,
ਬੂਟਾ ਜਾਣੀ ਕਿ ਆਹ ਦੇਖੋ ਤੁਸੀਂ ਸਾਡੇ ਸਾਹਮਣੇ ਹੀ ਆ। ਜ਼ਿਮੀਂਦਾਰ ਤਾਂ ਖਤਮ ਹੋ ਗਿਆ, ਜ਼ਿਮੀਂਦਾਰ ਦੇ ਪੱਲੇ ਕਿਆ ਰਹਿ ਜਾਣਾ? ਜ਼ਿਮੀਂਦਾਰ ਤਾਂ ਫਸਲ ਦੇ ਸਿਰ ਤੇ ਹੈ ਜੀ, ਫਸਲ ਨਹੀਂ ਹੈ ਤੇ ਜ਼ਿਮੀਂਦਾਰ ਖਤਮ। ਪ੍ਰਸ਼ਾਸਨ ਜੇ ਪੁੱਛੂਗਾ ਕਹੀ ਦੇ ਦੇਣਾ, ਉਹਨੇ ਆਏ ਨਹੀਂ ਰਿਹਾ ਪ੍ਰਸ਼ਾਸਨ ਪੁੱਛਣਾ ਉਹਨੇ ਕੀ ਹੈ।
ਨਹੀਂ, ਨਾਲ ਵਾਲੇ ਪਿੰਡ ਤੇ ਗਏ, ਔਲੀਆਪੁਰ ਗਏ, ਸਟੈਂਗਰਪੁਰ, ਸਾਰੇ ਪਾਸੇ ਗਏ, ਇੱਥੇ ਆਏ ਨਹੀਂ?
ਨਹੀਂ, ਇੱਥੇ ਨਹੀਂ ਆਇਆ ਜੀ। ਆ ਤੁਹਾਡੇ ਸਾਹਮਣੇ ਹੀ ਆ ਲੇਬਰ ਖੜੇ ਬੰਦੇ ਜਾਂ ਆਪਣੇ ਪਿੰਡਾਂ ਵਾਲੇ ਖੜੇ ਬੰਦੇ ਜੀ, ਕੋਈ ਪ੍ਰਸ਼ਾਸਨ ਨਹੀਂ।
ਅੱਛਾ, ਪਿੰਡ ਵਾਲੇ।
ਵੀਹ ਦਿਨ ਪਹਿਲਾਂ।
ਹਾਂਜੀ ਸਰ, ਨਾਮ ਕੀ ਆਪਣਾ?
ਹਰ ਕਰਮਜੀਤ ਸਿੰਘ BANGA ਬੇਟ।
ਹਾਂ, ਕਿਹੜੇ ਪਿੰਡ ਦੇ ਹੋ? ਹਾਂ, ਕੀ ਇਹ- ਕੀ ਮਾਮਲਾ ਕੀ ਹੈ ਤੇ ਕੀ ਹੋਇਆ ਜੀ?
ਮਾਮਲਾ ਦਰਿਆ ਨੇ ਢਾਹ ਲਾਈ ਹੈ ਜੀ, ਢਾਹ ਲਾਈ, ਉਹ ਦਰਿਆ ਆ ਰਿਹਾ ਅੱਗੇ ਅੱਗੇ ਢਾਹ ਕੇ ਠੋਕਰ ਨੂੰ ਢਾਉਂਦਾ ਆ, ਠੋਕਰ ਨੂੰ ਢਾਹ ਕੇ ਬੰਨ੍ਹ ਨੂੰ ਖਤਰਾ ਆ। ਤੇ ਬਾਕੀ ਜ਼ਿਮੀਂਦਾਰਾਂ ਦੀ ਜ਼ਮੀਨ ਜਿਹੜੀ ਉਹ ਤਾਂ ਹੜੀ ਆ, ਉਹ ਤਾਂ ਦਿਖਦਾ ਹੀ ਆ। ਜ਼ਮੀਨ ਜ਼ਮੀਨ ਮੈਂ ਕਹਿੰਦਾ ਪੰਜਾਹ ਸੱਠ ਕਿੱਲੇ ਹੜ ਗਏ ਹੋਣੇ ਉੱਥੋਂ ਖੋਜਿਆਂ ਤੋਂ ਤੇ BANGA ਬੇਟ ਤੇ, BANGA ਬੇਟ ਦੀ ਹੈ ਜ਼ਿਆਦਾ।
ਕਿੰਨ ਕਿੰਨੇ ਜ਼ਮੀਨ ਹੜ ਗਿਆ ਇਸਮੇਂ? ਹੂੰ
ਹਾਂਜੀ ਹਾਂ, BANGA ਐਸਡੀਐਮ ਸਾਹਿਬ ਇੱਕ ਦਿਨ ਆਏ ਸੀ ਵੀਹ ਦਿਨ ਪਹਿਲਾਂ, ਉਹ ਕਹਿੰਦੇ ਠੋਕਰ ਦੇ ਨੇੜੇ ਆਇਆ ਫਿਰ ਕਰਾਂਗੇ, ਮੁੜ ਕੇ ਕੋਈ ਨਹੀਂ ਆਇਆ।
ਕੋਈ ਪ੍ਰਸ਼ਾਸਨ ਆਇਆ ਨਹੀਂ ਇਸ ਸਾਲ ਬਾਰੇ ਕੋਈ? ਹੂੰ ਅੱਛਾ, ਕੋਈ ਨਹੀਂ ਆਇਆ।
ਹਾਂਜੀ, ਹੁਣ ਠੋਕਰ ਤੋਂ ਕਮ ਸੇ ਕਮ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ,
ਹੁਣ ਠੋਕਰ ਦੇਣੇ ਤੇ ਪਹੁੰਚ ਗਿਆ ਪਾਣੀ।
ਠੋਕਰ ਤਾਂ ਪਿੱਛੇ ਰਹਿ ਗਈ, ਉਹ ਠੋਕਰ ਹੈ ਜੀ ਉੱਥੇ ਤੇ ਆਹ ਸਾਰਾ ਬਾਅਦ ਦੇ ਵਿੱਚ ਟਹਿ ਗਿਆ।
ਪੈਂਤੀ ਚਾਲੀ ਕਰਮ ਠੋਕਰ ਉੱਥੇ ਇੱਥੇ ਦਰਖਤ ਆ, ਚਾਲੀ ਪੈਂਤੀ ਚਾਲੀ ਕਰਮਾਂ ਅੱਗੇ ਆ ਗਿਆ।
ਅਜੇ ਤੁਸੀਂ ਨਾ ਬੋਲਿਓ। ਅੱਛਾ ਅੱਛਾ, ਇਹ ਹੂੰ ਹੂੰ ਤੁਸੀਂ ਕੀ ਕਰੋ ਬਚਾਓ ਵਾਸਤੇ ਆਪਣੇ ਪਿੰਡ ਵਾਸੀ?
ਹੁਣ ਠੋਕਰ ਨੂੰ ਹੁਣ ਨੁਕਸਾਨ ਆ, ਪੱਥਰ ਡਿੱਗਦੇ ਆ, ਠੋਕਰ ਨੂੰ ਨੁਕਸਾਨ ਆ। ਅਸੀਂ ਤਾਂ ਕਹਿੰਦੇ ਆ ਵੀ ਇਹਦਾ ਪ੍ਰਸ਼ਾਸਨ ਨੇ ਕਰਨਾ ਜੀ ਜੋ ਵੀ ਨੁਕਸਾਨ ਅਸੀਂ ਕਰ ਰਹੇ ਹਾਂ ਜੀ, ਹੋਰ ਕਰ ਰਹੇ ਹਾਂ, ਮਿੱਟੀਆਂ ਮਿੱਟੀਆਂ ਪਾ ਦਰਖਤ ਬੂਟਾ ਸਿੱਟ ਸਕਦੇ ਹਾਂ, ਅਸੀਂ ਤਾਂ ਕੀ ਕਰ ਸਕਦੇ ਹਾਂ, ਦਰਖਤ ਬੂਟਾ ਸਿੱਟ ਸਕਦੇ ਹਾਂ।
ਤੁਸੀਂ ਵੀ ਕੁਝ ਕਰ ਰਹੇ ਹੋ ਤੇ ਲੋਕ ਲੱਗੇ, ਲੋਕ ਬਲ ਪਿੰਡ ਵੱਲੋਂ ਲੋਕ ਲੱਗੇ ਹੋਏ ਨੇ। ਹੂੰ ਡਿਮਾਂਡ ਕੀ ਹੈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ?
ਡਿਮਾਂਡ ਤਾਂ ਇਹੀ ਹੈ ਇਹਨੂੰ ਰੋਕਿਆ ਜਾਵੇ, ਅੱਗੇ ਨੁਕਸਾਨ ਨਾ ਹੋਵੇ।
ਹੂੰ
ਜਿਹੜਾ ਹੋ ਗਿਆ ਉਹ ਤਾਂ ਹੋਣਾ ਨਹੀਂ ਵਾਪਸ।
ਹੂੰ
ਤੇ ਇਹ ਤਾਂ ਦਰਿਆ ਬੁਰਦ ਹੋ ਗਈ ਜ਼ਮੀਨ, ਦਰਿਆ ਚੱਲਣਾ ਪਿਆ, ਜਿਹੜੀ ਥੋੜ੍ਹੀ ਬਹੁਤੀ ਬਚਦੀ ਉਹ ਤਾਂ ਲੋਕਾਂ ਦੀ।
पीछे तो पानी भाखड़ा डैम से ਅਠੱਤੀ ਹਜ਼ਾਰ ਪਾਣੀ ਛੱਡਿਆ ਗਿਆ ਹੈ, ਫਿਰ ਇਹ ਪਾਣੀ का ਪਾਣੀ ਦੇ ਪਿੱਛੇ ਕੱਟੇ, ਫਿਰ ਤੇਜ਼ ਬਹਾਵ ਹੈਗਾ ਨਾ
ਇਹ ਤਾਂ ਹੁਣ ਸਾਨੂੰ ਪਤਾ ਨਹੀਂ ਕਿੱਥੋਂ ਆ ਰਿਹਾ ਪਾਣੀ। ਭਾਖੜਾ ਡੈਮ ਦਾ ਪਾਣੀ ਸਤਲੁਜ 'ਚ।
ਥੋੜੇ ਸਾਹਮਣੇ।
ਇਹ ਪਰਲਾ ਪਾਸਾ ਸ਼ਾਇਦ ਛੱਡ ਗਿਆ ਨਾ, ਉਰਲੇ ਪਾਸੇ ਨੂੰ ਹੋ ਗਿਆ ਨਾ, ਉਰਲੇ ਪਾਸੇ ਨੂੰ ਹੋ ਗਿਆ ਨਾ, ਪਰਲੇ ਪਾਸੇ ਬਰੇਤੀ ਪੈ ਗਈ।
ਹਾਂਜੀ, ਪਰਲਾ ਪਾਸਾ ਛੱਡ ਗਿਆ। ਹਾਂਜੀ, ਇਹ ਉੱਨੀ ਸੌ ਤਿਹੱਤਰ 'ਚ ਇਹ ਬੰਨ ਢਾਇਆ ਸੀ ਪਹਿਲਾਂ,
ਅੱਛਾ, ਪਰਲੇ ਪਾਸੇ ਉੱਚਾ ਹੋ ਗਿਆ ਨਾ, ਰੇਤਾ ਆਇਆ ਉਸੇ ਜਮ ਗਿਆ ਨਾ ਤੇ
ਇੱਕ ਪਿੰਡ ਢਾਇਆ ਸੀ ਉੱਨੀ ਸੌ ਤਿਹੱਤਰ 'ਚ, ਇੱਕ ਆਹ ਬੰਨ ਢਾਇਆ ਸੀ ਸਾਰਾ।
ਤਿਹੱਤਰ ਚ।
ਹਾਂਜੀ, ਤਿਹੱਤਰ 'ਚ। ਉਦੋਂ ਫਿਰ ਇਹ ਦੁਬਾਰਾ ਬੰਨ ਲੱਗਿਆ ਇੱਥੇ ਉਸੇ ਜਗ੍ਹਾ ਤੇ, ਇਹ ਸਰਦਾਰ ਦਿਲਬਾਗ ਸਿੰਘ ਨੇ ਲਵਾਇਆ ਸੀ।
ਬੰਨ ਉਦੋਂ ਫਿਰ ਜ਼ਮੀਨਾਂ ਬਾਅਦ ਚ ਆਬਾਦ ਹੋਈਆਂ, ਉਹਨੇ ਵਿੱਚ ਇਹਦੇ ਵਿੱਚ ਖਾਲਾ ਬਣਾਇਆ ਸੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਹੁਣ ਵੀ ਜਦੋਂ ਪਾਣੀ ਉਤਰਦਾ ਇਹ ਖਾਲਾ ਬਣਾਇਆ ਜਾਵੇ, ਲੋਕਾਂ ਦੀਆਂ ਜ਼ਮੀਨਾਂ ਫਿਰ ਆਬਾਦ ਤਾਂ ਲੋਕਾਂ ਨੇ ਕਰੇ ਲੈਣੀਆਂ ਆਪਣੀ ਜੀ।
ਬਿਲਕੁਲ ਬਿਲਕੁਲ।
ਠੀਕ
ਇਹ ਹੁਣ ਤਾਂ ਇਸ ਵੇਲੇ ਤਾਂ ਕੁਝ ਨਹੀਂ ਹੋ ਸਕਦਾ, ਇਸ ਵੇਲੇ ਤੇ ਇਹ- ਇਹ ਢਾਹ ਰੋਕ ਸਕਦੀ ਹੈ ਜੇ ਕੋਈ
ਰੋਕ ਸਕਦੇ।
ਇਹ ਤਾਂ ਪ੍ਰਸ਼ਾਸਨ ਕਰੇਗਾ ਜੀ।
ਪ੍ਰਸ਼ਾਸਨ ਨੂੰ ਲਾਇਆ ਜਾਵੇ। ਹਾਂਜੀ, ਤੇ ਪ੍ਰਸ਼ਾਸਨ ਰੋਕ ਲਵੇ ਫਿਰ ਇਹ ਢਾਹ ਰੋਕ ਸਕਦੀ ਆ, ਤੇ ਆਮ ਜਨਤਾ ਨਹੀਂ ਕਰ ਸਕਦੀ ਇੱਥੇ ਕੁਝ ਵੀ।
ਠੀਕ ਹੈ ਜੀ, ਠੀਕ ਹੈ ਜੀ, thank you.
ਜਨਤਾ ਤਾਂ ਮਿੱਟੀ ਪਾ ਦੂਗੀ, ਪੱਥਰ ਸੁੱਟ ਦੂਗੀ, ਥੈਲੇ ਸੁੱਟ ਦੂਗੀ।
Okay okay.
Mukesh Kumar ਹੈ ਜੀ, ਪਿੰਡ ਨਿਆਣਾ ਬੇਟਾ ਜੀ।
ਹਾਂ, ਕਿਹੜੇ ਪਿੰਡ ਦੇ ਹੋ? ਹਾਂ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਾਲਾਤ ਇੱਥੇ ਹੈ?
ਹਾਲਾਤ ਸਰ ਤੁਹਾਡੇ ਸਾਹਮਣੇ ਹੀ ਆ, ਬੱਤਰ ਬਣੇ ਜਾ ਰਹੇ ਆ, ਜੋ ਜ਼ਮੀਨਾਂ ਨੂੰ ਢਾਹ ਲੱਗੀ ਹੈ।
ਹੂੰ
ਅਸੀਂ ਤਾਂ ਪ੍ਰਸ਼ਾਸਨ ਸਰਕਾਰ ਤੋਂ ਇਹੀ ਮੰਗ ਜ਼ਿਆਦਾ ਕਰਦੇ ਹਾਂ ਕਿ ਇਹਦਾ ਜੋ ਮੁਆਵਜ਼ਾ ਬਣਦਾ ਜ਼ਿਮੀਂਦਾਰਾਂ ਨੂੰ ਦਿੱਤਾ ਜਾਵੇ।
ਹੂੰ ਹੂੰ
ਸੋ ਸਾਡੀ ਵੀ ਕਾਫੀ ਨੁਕਸਾਨ ਹੋ ਗਿਆ, ਫਸਲ ਖੜੀ ਖੜੀ ਦਰਿਆ ਨੇ ਸਾਰੀ ਰੋੜ ਲਈ।
ਕਿੰਨੇ ਕਿੰਨੀ ਜ਼ਮੀਨ ਸੀ ਆਪਣੀ ਉੱਥੇ?
ਅਸੀਂ ਤਾਂ ਜ਼ਮੀਨ ਸਾਡੀ ਇੱਥੇ ਸਰ ਹੈਗੀ ਹੈ ਚਾਰ ਕੁ ਕਿੱਲੇ ਹੈ ਇਸ ਸਾਈਡ ਨੂੰ, ਜੋ ਕਿ ਕਿੱਲਾ ਤਾਂ ਤਕਰੀਬਨ ਤਕਰੀਬਨ ਰੁੜੇ ਗਿਆ ਦਰਿਆ ਦੇ ਵਿੱਚ, ਨਾਲ ਫਸਲ ਵੀ ਰੁੜ ਗਈ।
ਹੂੰ ਨਾਲ ਫਸਲ ਵੀ। ਹੂੰ
ਸੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਜੋ ਪਾਣੀ ਉਤਰਨ ਤੋਂ ਬਾਅਦ ਸਰਕਾਰ ਪ੍ਰਸ਼ਾਸਨ ਇੱਥੇ ਜਲ- ਜੋ ਆਪਣਾ ਬੈਰੀਕੇਡ ਵਗੈਰਾ ਲਗਾ ਰਹੀ ਹੈ, ਉਹ ਸਾਡੇ ਵੀ ਇੱਥੇ ਖੇਤਾਂ ਕੋਲ ਲਗਾਏ ਜਾਣ ਤਾਂ ਕਿ ਪਾਣੀ ਨੂੰ ਥੋੜ੍ਹਾ ਜਿਹਾ ਕੰਟਰੋਲ ਕੀਤਾ ਜਾਵੇ, ਅੱਗੇ ਖੇਤਾਂ ਦਾ ਨੁਕਸਾਨ ਨਾ ਹੋਵੇ। ਤੇ ਬਾਕੀ ਇਹੀ ਹੈ ਸਰ ਕਿ ਜੋ ਬਣਦੀ ਮੰਗ ਹੈ ਕਿ ਜ਼ਿਮੀਂਦਾਰਾਂ ਦਾ ਜਿੰਨਾ ਨੁਕਸਾਨ ਹੋਇਆ, ਕੁਛ ਨਾ ਕੁਛ ਹਰਜਾਨਾ ਭਰਪਾਈ ਸਰਕਾਰ ਵੱਲੋਂ ਕਰਨੀ ਬਹੁਤ ਜ਼ਰੂਰੀ ਹੈ।
ਭਗਵੰਤ ਸਰਕਾਰ ਨੇ ਅਨਾਉਂਸ ਕਰਤੇ, ਨੋਟੀਫਿਕੇਸ਼ਨ ਦੇ ਜਾਰੀ ਕਰਤੇ ਕਿ ਜਿਹੜਾ ਗੋਦਾਵਰੀ ਕਰਕੇ ਉਹ ਦਿੱਤੇ ਜਾਵੇ ਉਹਨਾਂ ਨੂੰ ਮੁਆਵਜ਼ਾ ਚਾਲੀ ਹਜ਼ਾਰ ਦੱਸਿਆ ਉਹਨਾਂ ਨੇ ਕੋਈ।
ਹਾਂਜੀ ਸਰ, ਉਹ ਤਾਂ ਕਰ ਕਰਿਆ, ਪਰ ਅੱਗੇ ਕਾਰਵਾਈ ਵੀ ਤਾਂ ਹੋਣੀ ਚਾਹੀਦੀ ਜੀ, ਕਮ ਸੇ ਕਮ ਪਟਵਾਰਖਾਨੇ ਤੋਂ ਜਾਂ ਕੋਈ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਸੀ ਤੇ ਮੌਕਾ ਦੇਖਣ ਕੋਈ?
ਨਹੀਂ, ਹਜੇ ਤੱਕ ਤਾਂ ਸਰ ਮੈਨੂੰ ਤਾਂ ਇੱਥੇ ਕੋਈ ਨਹੀਂ ਦਿਖਿਆ ਜੀ।
ਨਹੀਂ, ਇੰਨਾ ਬਾਰਿਸ਼ ਵੀ ਲਗਾਤਾਰ ਹੋਇਆ, ਸਾਰੇ ਪਾਸੇ ਮਾਹੌਲ ਖਰਾਬ ਰਿਹਾ।
ਉਹ ਉਸ ਪਾਸੇ ਇੱਕ ਬੰਨ ਟੁੱਟ ਰਿਹਾ ਸੀ ਸਾਡਾ ਔਲੀਆਪੁਰ ਦੇ ਕੋਲ, ਉਧਰ ਆਏ ਸੀਗੇ ਜੀ।
ਅੱਛਾ ਜੀ, ਇੱਥੇ ਕੋਈ ਨਹੀਂ ਆਇਆ।
ਹਾਂਜੀ, ਇਸ ਪਾਸੇ ਤਾਂ ਪਤਾ ਹੀ ਨਹੀਂ ਸੀਗਾ ਵੀ ਇੱਦਾਂ ਦਾ ਮਾਹੌਲ ਬਣ ਜਾਣਾ।
ਹੂੰ
ਪਹਿਲਾਂ ਪਾਣੀ ਥੋੜਾ ਦੂਰ ਸੀਗਾ ਖੇਤਾਂ ਤੋਂ, ਇਹ ਤਾਂ ਅਚਾਨਕ ਹੀ ਜ਼ਿਆਦਾ ਪਾਣੀ ਛੱਡਣ ਕਰਕੇ ਪਿੱਛੋਂ ਤੇ ਇੰਨਾ ਨੁਕਸਾਨ ਹੋ ਗਿਆ ਜੀ।
ਹੂੰ
ਬਾਕੀ ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ,
ਇਦਾਂ ਦਾ ਜਿਹੜਾ ਪਾਣੀ ਦੇਖਿਆ ਹੈ, ਬੰਨ ਦੇ ਨਾਲ ਜਿੱਦਾਂ ਆ ਗਿਆ, ਖੇਤਾਂ ਨੂੰ ਢਾਹ ਲੱਗੀ, ਕਿੰਨਾ ਕੁ ਚਿਰ ਪਹਿਲਾਂ ਦੇਖਿਆ ਸੀ ਇਦਾਂ ਦਾ?
ਇਹ ਸਾਡੇ ਸੁਰਤ ਤੋਂ ਪਹਿਲਾਂ ਦੇ ਪਹਿਲੇ ਪਾਣੀ ਆਇਆ ਜੀ। ਇਹ ਤਾਂ ਮੈਂ ਤਾਂ ਹੁਣ ਪਹਿਲੀ ਵਾਰੀ ਦੇਖਿਆ ਜੀ ਇੱਦਾਂ ਪਾਣੀ ਤਾਂ ਇਸ ਪਾਸੇ ਨੂੰ ਆਉਂਦਾ। ਜ਼ਿਆਦਾਤਰ ਸੈਂਟਰ 'ਚ ਸਹੀ ਰਹਿੰਦਾ ਸੀਗਾ ਜਾਂ ਉਸ ਪਾਸੇ ਹੋ ਜਾਂਦਾ ਸੀ। ਇਸ ਵਾਰ ਉਹ ਸਾਰਾ ਏਰੀਆ ਛੱਡ ਕੇ ਪਾਣੀ ਦਾ ਪੂਰਾ ਜ਼ੋਰ ਸਾ- ਸਾਡੇ ਇਹਨਾਂ ਪਿੰਡਾਂ ਵਾਲੇ ਹੀ ਹੈ, ਬੇਟ ਏਰੀਏ ਪਰ।
ਵੇਟ ਵੇਟ, ਠੀਕ ਹੈ, ਓਕੇ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਖੋਜਾ ਬੇਟ ਜੀ, ਸਾਬਕਾ ਸਰਪੰਚ ਜੀ।
ਕਿਹੜੇ ਪਿੰਡ ਦੇ ਹੋ? ਹਾਂ, ਕੀ ਹੋਇਆ ਤੁਹਾਡੇ ਨਾਲ?
ਸਾਡੀ ਪੰਚਾਇਤ ਦੀ ਜ਼ਮੀਨ ਸੀਗੀ ਜੀ, ਉਹ ਸੱਤ ਕਿੱਲੇ ਝੋਨਾ ਜੀ ਮੇਰਾ ਹੜ ਗਿਆ ਜੀ ਸਾਰਾ ਹੀ।
ਹੂੰ
ਠੇਕਾ ਪਹਿਲਾਂ ਦਾ ਦਿੱਤਾ ਆ। ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਡਾ ਠੇਕਾ ਹੀ ਵਾਪਸ ਕਰ ਦੇਵੇ ਪੰਚਾਇਤ ਵਾਲੇ, ਇਹੀ ਧੰਨਵਾਦ ਆ ਉਹਨਾਂ ਦਾ।
ਠੇਕਾ ਕਿੰਨੇ ਦਾ ਸੀਗਾ ਜੀ?
ਠੇਕਾ ਉਨੱਤੀ ਹਜ਼ਾਰ ਰੁਪਏ ਕਿੱਲੇ ਦਾ ਜੀ, ਸੱਤ ਕਿੱਲੇ ਹੜ ਗਏ ਜੀ ਸਾਡੇ।
ਕਿੰਨੇ ਕਿੱਲੇ ਸੀਗੇ? ਕਿੰਨਾ ਭਾਈ, ਇੱਕ ਮਿੰਟ, ਅਹ, ਕਿੰਨੇ ਨੁਕਸਾਨ ਸੀਗਾ?
ਨੁਕਸਾਨ ਦੇਖ ਲਓ ਜੀ, ਪਹਿਲਾਂ ਠੇਕਾ ਹੀ ਲੱਗਿਆ ਜੀ, ਬਾਕੀ ਝੋਨੇ ਪਰ ਵੀਹ ਹਜ਼ਾਰ ਰੁਪਏ ਦਾ ਕਿੱਲੇ ਪਰ ਖਰਚਾ ਆ ਹੀ ਜਾਂਦਾ ਜੀ। ਦੇਖ ਲਓ, ਜ਼ਿਆਦਾ ਨੁਕਸਾਨ ਚਾਰ ਪੰਜ ਲੱਖ ਦਾ ਨੁਕਸਾਨ ਮੰਨੋ ਤੁਸੀਂ, ਇੰਨਾ ਤਾਂ ਹੋ ਹੀ ਗਿਆ ਜੀ।
ਹੂੰ ਮੋਟਰ ਲੱਗਿਆ ਸੀ ਉੱਥੇ?
ਮੋਟਰ ਨਹੀਂ ਸੀਗੀ ਜੀ, ਇੰਜਣੇ ਸੀਗੇ ਜੀ।
ਇੰਜਨ ਸੀ।
ਇੰਜਨਾਂ ਤੇ ਸੀ।
ਚਾਰ ਪੰਜ ਨੁਕਸਾਨ ਹੋ ਗਿਆ, ਪੰਜ ਲੱਖ ਦਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਵੀ ਅਸੀਂ ਸਾਡਾ ਜਿਹੜਾ ਠੇਕਾ ਹੀ ਵਾਪਸ ਕਰ ਦੇਵੇ ਪੰਚਾਇਤ, ਉਹੀ ਬਹੁਤ ਆ ਜੀ। ਬਾਕੀ ਤਾਂ ਹੁਣ ਖਰਚਾ ਤਾਂ ਕਿਸੇ ਨੇ ਦੇਣਾ ਹੀ ਨਹੀਂ ਜੀ। ਜਿਹੜਾ ਠੇਕਾ ਹੀ ਦਿੱਤਾ ਆ, ਉਹ ਵੀ ਚੱਕ ਕੇ ਆੜ੍ਹਤੀ ਕੋਲ ਦਿੱਤਾ, ਉਹਦੇ ਪਰ ਵੀ ਵਿਆਜ ਪੈਂਦਾ ਜੀ। ਸਾਡਾ ਉਹੀ ਵਾਪਸ ਹੋ ਜਾਵੇ ਤਾਂ ਇਹੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਤੋਂ ਬਸ।
ਪੰਦਰਾਂ ਤੋਂ ਵੀਹ ਫੁੱਟ ਡੂੰਘਾ ਹੋ ਗਿਆ ਹੋਣਾ ਇਸ।
ਬਾਕੀ ਸਾਰੇ ਜ਼ਿਮੀਂਦਾਰਾਂ ਨੂੰ ਇੱਧਰ ਖੜਾ ਕਰਕੇ ਇੱਕ ਫੋਟੋ ਲੈ ਲਓ ਕਿ ਹਾਂ, ਇੱਥੇ ਮੌਜੂਦਾ ਪਾਣੀ ਨੂੰ ਕਵਰ ਕਰ ਰਹੇ ਆ ਕੇ ਦੇਖ ਰਹੇ ਆ।
ਖੜੇ ਹੋ ਜਾਓ, ਖੜੇ ਖੜੇ ਹੋ।
ਹੈ ਭਾਜੀ।
ਅੱਜ ਬਾਬਾ ਜੀ, ਕਿੰਨੀ ਗੱਲ ਗਈ ਜੀ?
ਕਿੰਨੀ ਜ਼ਮੀਨ ਹੜ ਗਈ ਜੀ ਹੁਣ ਤੱਕ?
ਹਾਂਜੀ।
ਕਿੰਨੀ ਹੜ ਗਈ ਜ਼ਮੀਨ ਜੀ ਤੁਹਾਡੀ?
ਸੱਤ ਕਿੱਲੇ।
ਸੱਤ ਕਿੱਲੇ, ਠੀਕ ਹੈ ਜੀ। ਬੂਟਾ ਵੀ ਲੱਗਾ ਹੋਇਆ ਸੀਗਾ ਜੀ?
ਹਾਂਜੀ।
ਬੂਟਾ ਵੀ ਬੋ- ਬੋਰ ਵੀ ਸੀਗਾ ਜੀ, ਹੈਂ?
ਬੋਰ ਤਾਂ ਦੋ ਤਿੰਨ।
ਦੋ ਬੋਰ ਸੀਗੇ ਜੀ।
ਇੰਜਣ ਵੀ
ਤੁਹਾਡਾ ਕਿੰਨਾ ਰੋਲ ਹੈ ਜੀ ਮੁਕੇਸ਼?
ਅਸੀਂ ਸਰ ਚਾਹੁੰਦੇ ਹਾਂ ਵੀ ਜਿੱਦਾਂ ਇਹਨਾਂ ਦਾ ਜਿੰਨਾ ਨੁਕਸਾਨ ਹੋਇਆ, ਸਰਕਾਰ ਨੂੰ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਆ ਤੁਹਾਡੀ?
ਉਹ ਚਲੋ ਸਾਡੀ ਵੀ ਵਿੱਚ ਹੀ ਹੈ ਸਰ। ਅਸੀਂ ਤਾਂ ਚਾਹੁੰਦੇ ਸਾਰਿਆਂ ਦਾ, ਕਿਸਾਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਹਾਂ, ਇਹ ਗੱਲ ਹੋਈ।
ਨਾ ਕਿ ਇੱਥੇ ਗੱਲਾਂ ਬਾਤਾਂ ਕਰਕੇ ਨਹੀਂ ਸਰਦਾ, ਪ੍ਰਸ਼ਾਸਨ ਨੂੰ ਪਹਿਲ ਵੀ ਕਰਨੀ ਚਾਹੀਦੀ ਹੈ।
ਨਹੀਂ, ਪ੍ਰਸ਼ਾਸਨ ਆਇਆ?
ਚਾਹੀਦਾ।
ਪ੍ਰਸ਼ਾਸਨ ਆਇਆ ਨਹੀਂ ਇੱਕ ਵਾਰ ਵੀ ਇੱਥੇ?
ਪ੍ਰਸ਼ਾਸਨ ਦੱਸਦੇ ਪਹਿਲਾਂ ਸਰ ਦੱਸ ਰਹੇ ਸੀਗੇ ਵੀ ਆਏ ਸੀਗੇ, ਐਸਡੀਐਮ ਸਾਹਿਬ ਆਏ ਸੀਗੇ, ਦੇਖ ਕੇ ਮੌਕਾ ਮੁੜ ਗਏ, ਚਲੇ ਗਏ।
ਪਹਿਲਾਂ ਆਏ ਸੀ।
ਉਦੋਂ ਦਰਿਆ ਠੋਕਰ ਤੋਂ ਦੂਰ ਸੀਗਾ।
ਹੁਣ ਅਸੀਂ ਚਾਹੁੰਦੇ ਕਿ ਦੁਬਾਰਾ ਉਹ ਆਣ, ਇੱਕ ਵਾਰੀ ਫੇਰ ਤਾਂ ਦੇਖਣ ਵੀ ਕਿੰਨੀ ਜ਼ਮੀਨ ਹ- ਰੁੜ ਗਈ ਹੈ, ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ।
ਟਰੈਕਟਰ ਤੇ ਬੈਠ ਕੇ ਆਏ ਸੀ ਨਾ?
ਸਹੀ ਹੈ ਨਾ ਜੀ?
ਕਾਫੀ ਘਰਾਂ ਦੀ ਜ਼ਮੀਨ ਹੜ ਚੁੱਕੀ ਆ, ਤੇ ਇੰਜਣ ਵਿੱਚ ਬੋਰ, ਪੱਖੇ ਤੇ ਕਾਫੀ ਜ਼ਮੀਨ ਤੇ ਨਾਲ ਨਾਲ ਹੋਰ ਵੀ ਨੁਕਸਾਨ ਹੋ ਚੁੱਕਿਆ, ਜਿਸ ਤਰ੍ਹਾਂ ਇੰਜਣਾਂ ਦਾ ਤੇ ਆ ਪਪੂਲਰ ਸੀਗੇ ਦੋ ਦੋ ਸਾਲ ਦੇ, ਤੁਸੀਂ ਦੇਖੋ ਹੁਣ ਇਹ ਜਿਹੜੇ ਬਚੇ ਆ ਉਹ ਵਢਾ ਰਹੇ।
ਖੜ ਕੇ ਗਏ ਆ, ਗੱਡੀ 'ਚ ਆਏ ਸੀ ਉਹ। ਠੋਕਰ ਤੇ ਖੜ ਕੇ ਗਏ ਟਰੈਕਟਰ ਤੇ ਲਿਆਏ ਤੇ ਫਿਰ ਠੋਕਰ ਤੇ ਖੜ ਕੇ ਗਏ।
ਕਿਤਨਾ ਕਿੰਨਾ ਮੁਆਵਜ਼ਾ ਦੀ ਮੰਗ ਕਰਦੇ ਸਰਕਾਰ ਤੋਂ ਤੁਸੀਂ? ਕਿੰਨਾ ਮੁਆਵਜ਼ਾ ਮਿਲਣਾ ਚਾਹੀਦਾ? ਤੁਸੀਂ ਕਿਸਾਨ ਹੋ, ਤੁਸੀਂ ਦੱਸੋ ਕਿੰਨਾ ਮੁਆਵਜ਼ਾ ਕਿੰਨਾ?
ਹੁਣ ਜਿਹਦੀ ਜ਼ਮੀਨ ਇਹ ਰੁੜ ਗਈ ਜੀ, ਹੁਣ ਤੁਸੀਂ ਦੇਖੋ।
ਫਸਲ ਦਾ?
ਨਹੀਂ, ਫਸਲ ਨਾਲ ਹੀ ਜ਼ਮੀਨ ਰੁੜ ਗਈ ਹੈ ਜੀ। ਫਸਲ ਵਿੱਚੇ ਹੁਣ ਇਹਨਾਂ ਦਾ ਅੱਠ ਅੱਠ ਨੌ ਨੌ ਲੱਖ ਦਾ ਤਾਂ ਦੋ ਘਰਾਂ ਦਾ ਪਪੂਲਰ ਹੀ ਸੀਗਾ ਜੀ, ਉਹ ਵੀ ਰੁੜ ਗਿਆ, ਉਹਦੇ ਨਾਲ ਜ਼ਮੀਨ ਰੁੜ ਗਈ। ਹੁਣ ਘੱਟੋ ਘੱਟ ਪੰਦਰਾਂ ਵੀਹ ਲੱਖ ਦਾ ਕਿੱਲਾ ਜ਼ਮੀਨ ਦਾ ਵੀ ਹੈ, ਉਹ ਵੀ ਗਿਆ ਤੇ ਨਾਲ ਅੱਠ ਦਸ ਲੱਖ ਦੇ ਪਪੂਲਰ। ਇਕੱਲੇ ਇਕੱਲੇ ਘਰ ਦੇ ਮੈਨੂੰ ਲੱਗਦਾ ਪੰਜ ਛੇ ਘਰਾਂ ਦਾ ਤਾਂ ਇਹੀ ਹਾਲ ਹੋਇਆ ਜੀ, ਤੇ ਬਾਕੀਆਂ ਦੀ ਕੁਝ ਜ਼ਮੀਨ ਰੁੜੀ ਆ ਤੇ ਨਾਲ ਉਹ ਫਸਲ ਸੀਗੀ।
ਦਸਾਂ ਪੰਦਰਾਂ ਘਰਾਂ ਦਾ ਹੋ ਗਿਆ, ਖੋਜਿਆਂ ਦੇ ਬੰਦਿਆਂ ਦਾ ਹੋ ਗਿਆ।
ਆ ਖੋਜੀਆਂ ਤੋਂ ਲੈ- ਨਹੀਂ, ਕੱਲ ਬੰਗੇ ਦੀ ਗੱਲ ਕਰਦੇ, ਫਿਰ ਖੋਜੀਆਂ ਦਾ ਤੇ ਔਲੀਆ ਪਰ ਦਾ ਇਹ ਅਲੱਗ ਅਲੱਗ ਆ ਜੀ। ਹਾਂਜੀ।
ਕਈ ਪਿੰਡ ਨੇ ਇਸ ਵਿੱਚ?
ਹਾਂ, ਇੱਥੇ ਚਾਰ ਪੰਜ ਪਿੰਡਾਂ ਦਾ ਨੁਕਸਾਨ ਹੋਇਆ ਜੀ ਘੱਟੋ ਘੱਟ ਵੀ।
ਹਾਂਜੀ।
ਹੁਣ ਬੰਨ ਤੋਂ ਵੀ ਤੁਸੀਂ ਦੇਖੋ ਕਿ ਇਹ ਡੇਢ ਕੁ ਕਿੱਲਾ ਦੂਰੀ ਰਹਿ ਗਈ ਆ ਹੁਣ, ਜਦ ਕਿ ਇੱਥੋਂ ਚਾਰ ਕਿੱਲਿਆਂ ਦੀ ਦੂਰੀ ਸੀਗੀ, ਚਾਰ ਕਿੱਲੇ।
ਅੱਛਾ, ਅੱਗੇ?
ਹਾਂਜੀ ਹਾਂਜੀ, ਨਹੀਂ, ਇੱਥੋਂ ਚਾਰ ਕਿੱਲੇ ਪਿੱਛੇ ਹੋਣਾ।
ਆ ਮੋਰੇ ਜ਼ਮੀਨ ਅੱਗੇ ਥੋੜੀ ਨੀਵੀਂ ਪੈ ਜਾਂਦੀ ਸੀਗੀ, ਚਾਰ ਕਿੱਲਿਆਂ ਤੱਕ ਜੋ ਕਿ ਬੰਨ ਪਾਣੀ ਕੰਟਰੋਲ ਚ ਹੁੰਦਾ ਰਹਿੰਦਾ ਸੀ।
ਹਾਂਜੀ ਚੱਲਦੀ ਸੀਗੀ ਜ਼ਮੀਨ ਵਧੀਆ, ਬੂਟੇ ਲੱਗੇ ਹੋਏ ਸੀ।
ਹੁਣ ਸਾਰੀ ਜ਼ਮੀਨ ਹੜ ਗਈ ਹੈ।
ਹੁਣ ਆ ਤੁਸੀਂ ਦੇਖੋ ਨਾ ਵੀ ਆ ਬਚੇ ਆ, ਇਹ ਡਰਦੇ ਮਾਰੇ ਆਪਣੇ ਆਪਣਾ ਵਢਾ ਰਹੇ ਆ ਕਿ ਚਲੋ ਜੋ ਦਸ ਵੀਹ ਹਜ਼ਾਰ ਰੁਪਇਆ ਪੱਲੇ ਪੈਂਦਾ ਉਹੀ ਸਹੀ।
ਬਚਾਓ ਹੋ ਜਾਵੇ।
ਹਾਂਜੀ।
ਕੁਝ ਵੀ ਨਹੀਂ, ਉੱਥੇ ਵੀ ਰੇਟ ਟੁੱਟ ਗਿਆ, ਉੱਥੇ ਵੀ ਕੋਈ ਨਹੀਂ ਪੁੱਛਦਾ ਹੁਣ ਇਹਨੂੰ ਬੂਟੇ ਨੂੰ।
ਹੂੰ।
ਲੜਾਂਗੇ ਤਾਂ ਕਿਸੇ ਸਰਕਾਰ ਨਾਲ ਲੜਾਂਗੇ। ਇਹ ਬਾਅਦ ਦੀਆਂ ਗੱਲਾਂ, ਪਹਿਲਾਂ ਇਹ ਰੁਕ ਜਵੇ।
ਪਹਿਲੀ ਕੋਸ਼ਿਸ਼ ਕਰੋ ਜੇ ਬੰਦਾ ਕੋਈ ਆ ਸਕੇ ਤੇ ਰੁਕ ਸਕੇ ਕਿ ਚੱਜ ਨਾਲ ਇੱਥੇ ਕਿ ਵੀ ਖੜ ਜਾਵੇ।
ਸਭ ਨਾਲੋਂ ਪਹਿਲਾਂ ਤਾਂ ਜਿਹੜਾ ਪਿੱਛੋਂ ਥੋੜਾ ਪਾਣੀ ਨੂੰ ਕੰਟਰੋਲ ਕੀਤਾ ਜਾਵੇ ਨਾ ਡੈਮ।
ਹਰ ਰੋਜ਼ ਚੱਲੀ ਜਾਂਦਾ ਤਾਂ ਬਿਜਲੀ ਬਣਦੀ ਆ। ਅਠਾਰਾਂ ਵੀਹ ਹਜ਼ਾਰ ਕਿਊਸਕ ਪਾਣੀ ਟਰਬਾਈਨਾਂ ਤੇ ਡਿੱਗਦਾ ਤੇ ਬਿਜਲੀ ਬਣਦੀ ਤਾਂ ਬਿਜਲੀ।
ਉਹ ਜੇ ਸੋਲਾਂ ਸੌ ਨਹੀਂ ਰੱਖਦੇ ਫਿਰ ਉਹ ਟਰਬਾਈਨਾਂ ਚੱਲਦੀਆਂ ਨਹੀਂ, ਪ੍ਰੈਸ਼ਰ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂ,
ਨਹੀਂ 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 ਸੋਲਾਂ।
ਉਹਨਾਂ ਦੀ ਵੀ ਮਜਬੂਰੀ ਹੈ।
ਦਾ ਕੰਮ ਹੈ। ਪੱਕੀਆਂ ਨਹਿਰਾਂ ਟੁੱਟੀਆਂ, ਉਹਨਾਂ ਨੂੰ ਨਹੀਂ ਸਵਾਰਿਆ ਪਹਿਲਾਂ। ਜੇ ਉਹ ਨਹਿਰ ਟੁੱਟ ਜਾਂਦੀ ਨਾ ਜੀ, ਆ ਸਾਰਾ ਇਲਾਕਾ ਡੁੱਬ ਗਿਆ।
ਬੰਦੋਬਸਤ ਨਹੀਂ ਕੀਤਾ।
ਡੁੱਬ ਗਿਆ ਸੀ।
ਜੇ ਨਹਿਰ ਟੁੱਟ ਜਾਂਦੀ, ਉਹ ਨੌ ਹਜ਼ਾਰ ਕਿਊਸਕ ਪਾਣੀ ਕੀਤਾ, ਫਿਰ ਉਹਨੂੰ ਘਟਾਇਆ, ਫਿਰ ਘਟਾ ਕੇ ਤਾਂ ਉਹਨੂੰ ਮਾੜਾ ਮੋਟਾ ਰਿਪੇਅਰ ਕੀਤਾ, ਨਹੀਂ ਤਾਂ ਨਹਿਰ ਟੁੱਟ ਗਈ ਸੀ ਪੱਕੀ ਸਰਹੰਦ ਵਾਲੀ।
ਫਿਰ ਬਚਾਓ,
ਜੇ ਉਹ ਟੁੱਟ ਜਾਂਦੀ ਤਾਂ ਪਾਣੀ ਸਾਰਾ ਸਤਲੁਜ ਚ ਆਉਣਾ,
ਟੁੱਟ ਗਏ।
ਬਿਲਕੁਲ।
ਹੋਰ ਉੱਜੜ ਜਾਣ ਦੇ ਲੋਕ।
ਦੁਨੀਆ ਉੱਗ ਜਾਣੀ। ਮੀਂਹ ਪੈਂਦਾ ਸੀ, ਉੱਪਰੋਂ ਸੁਆਂ ਇੱਕ ਨਦੀ ਉਹ ਚੜ੍ਹਦੀ ਆ, ਇੱਕ ਸਰਸਾ ਚੜ੍ਹਦਾ, ਜਦ ਉਹ ਚੜ੍ਹਦਾ ਤਾਂ ਖੜਾ ਜਾਂਦਾ ਪਾਣੀ ਪਹਾੜ ਚੋਂ। ਸਰਸਾ ਔਰ ਸੁਆਂ ਜਦੋਂ ਚੜ੍ਹਦੀ ਆ ਨਾ, ਉਹ ਆ ਕੇ ਸਤਲੁਜ ਨੂੰ ਵਧਾ ਦਿੰਦੀ।
ਸਤਲੁਜ ਨੂੰ ਪੈਂਦੇ ਆ, ਉਹੀ ਮਾਰ ਕਰਦਾ।
ਹਾਂਜੀ, ਸਤਲੁਜ ਆ ਕੇ ਪੈ।
ਆ ਗਿਆ ਮੜ ਜਾ।
ਜਿਹੜੀ ਤਾਂ ਅੱਗੇ।